ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਕਾਫੀ ਜਣਿਆਂ ਦੇ ਕਮੈਂਟਸ ਵੀ ਰੀਡ ਕੀਤੇ ਸੀ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਰਾਈਟ now Ki situation ਆ। ਨਾਲ ਨਾਲ ਹੀ ਆਪਾਂ ਇੱਥੋਂ ਦੇ ਖਰਚੇ, ਦੋਨੇ ਚੀਜ਼ਾਂ ਹੀ ਕਵਰ ਕਰਾਂਗੇ। ਇਦਾਂ ਨਹੀਂ ਹੈ ਕਿ ਆਪਾਂ ਇਕੱਲੇ ਡਾਰਕ ਸਾਈਡ ਦਿਖਾ ਕੇ ਤੁਹਾਨੂੰ ਡੀਮੋਟੀਵੇਟ ਨਹੀਂ ਮੈਂ ਕਰਨਾ ਚਾਹੁੰਦੀ। ਮੈਂ ਸਿਰਫ ਉਹ ਡਿਸਕਸ ਕਰਨਾ ਚਾਹੁੰਦੀ ਹਾਂ ਜੋ ਰਿਐਲਿਟੀ ਹੈਗੀ ਆ। ਉਹ ਹਰ ਬੰਦੇ ਤੇ ਹੁੰਦਾ ਕਿ ਉਸ ਉਸ ਚੀਜ਼ ਨੂੰ ਕਿਵੇਂ ਲੈਂਦੇ ਹੋ ਤੁਸੀਂ, ਪੋਜ਼ੀਟਿਵ ਲੈਂਦੇ ਹੋ, ਨੈਗੇਟਿਵ ਲੈਂਦੇ ਹੋ, ਬਟ ਹਰ ਇਨਸਾਨ ਨੂੰ ਸੱਚ ਪਤਾ ਹੋਣਾ ਜ਼ਰੂਰੀ ਹੈ। ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਮੈਨੂੰ ਖੁਦ ਨਹੀਂ ਸੀ ਪਤਾ, ਮੈਨੂੰ ਇੱਥੇ ਆ ਕੇ ਪਤਾ ਲੱਗੀਆਂ ਨੇ ਅਤੇ ਮੈਂ ਵੀ ਕਈ ਵਾਰ ਸੋਚਦੀ ਹੁੰਦੀ ਹਾਂ ਜੇ ਪਹਿਲਾਂ ਪਤਾ ਹੁੰਦੀਆਂ ਤਾਂ ਥੋੜ੍ਹਾ ਜ਼ਿਆਦਾ ਵਧੀਆ ਹੋਣਾ ਸੀ। ਇਹ ਤਾਂ ਉਹ ਗੱਲ ਹੋ ਗਈ ਵੀ ਇੱਕ ਅੱਗੇ ਟੋਆ, ਕੁਛ ਲੋਕ ਉਹਦੇ ਵਿੱਚ ਡਿੱਗੇ ਹੋਏ ਆ ਅਤੇ ਜੇ ਅਸੀਂ ਉਹ ਉਹਦੇ ਵਿੱਚ ਡਿੱਗਣ ਤੋਂ ਬਚ ਸਕਦੇ ਹਾਂ, ਜੇ ਸਾਨੂੰ ਐਟਲੀਸਟ ਪਤਾ ਤਾਂ ਹੋਵੇ ਕਿ ਅੱਗੇ ਟੋਆ, ਜੇ ਅਸੀਂ ਵੀ ਸੇਮ ਉਹਨਾਂ ਦੀ ਤਰ੍ਹਾਂ ਹੀ ਕਰਾਂਗੇ ਤਾਂ ਉਹ ਵੀ ਡਿੱਗੇ ਹੋਏ ਆ ਤਾਂ ਅਸੀਂ ਵੀ ਡਿੱਗ ਜਾਂਗੇ। ਪਹਿਲਾਂ ਜੇ ਗੱਲ ਕਰਦੇ ਹਾਂ ਆਪਾਂ ਇਹਨਾਂ ਦੇ ਚੈਲੰਜਸ ਦੀ ਕਿ ਕੈਨੇਡਾ ਦੇ ਵਿੱਚ ਕੀ ਚੈਲੰਜ ਆਉਂਦੇ ਆ ਕੇ, ਤਾਂ ਕੈਨੇਡਾ ਦੇ ਵਿੱਚ ਚੈਲੰਜ ਬਹੁਤ ਜ਼ਿਆਦਾ ਆਉਂਦੇ ਆ। ਜਿਹੜੇ ਜਿਹੜਾ ਵੀ ਇੱਥੇ ਆਉਂਦਾ ਉਹ ਮੈਂਟਲੀ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਣਗੇ। ਹੁਣ ਰਾਈਟ now ਇੱਥੇ ਜੋਬ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮ ਆ। ਤੁਸੀਂ ਜੇ ਮੈਂਟਲੀ ਸਟਰੋਂਗ ਨਹੀਂ ਹੈਗੇ ਤਾਂ ਬਹੁਤ ਛੇਤੀ ਇਨਸਾਨ ਇੱਥੇ ਹਾਰ ਜਾਂਦੇ ਆ, ਕਿਉਂਕਿ ਇੰਡੀਆ ਦੇ ਵਿੱਚ ਆਪਾਂ ਮਤਲਬ ਕਿ ਡਿਪੈਂਡ ਹੁੰਦੇ ਹਾਂ ਘਰਦਿਆਂ 'ਤੇ ਮੋਸਟਲੀ। ਇੱਥੇ ਸਾਰਾ ਕੰਮ ਆਪ ਕਰਨਾ ਪੈਂਦਾ, ਤੁਹਾਡੇ ਰੈਂਟ, ਗਰੋਸਰੀ, ਬਿੱਲ ਬੱਤੀਆਂ ਤੋਂ ਲੈ ਕੇ ਟੋਟਲੀ ਸਾਰਾ ਕੰਮ ਆਪ ਕਰਨਾ ਪੈਂਦਾ। ਸੋ ਜਿਹੜੇ ਬੱਚੇ ਨੇ ਉੱਥੇ ਕਦੇ ਨਹੀਂ ਕੋਈ ਕੰਮ ਕੀਤਾ, ਉਹਨੂੰ ਤਾਂ ਬਹੁਤ ਜ਼ਿਆਦਾ ਹੀ ਪ੍ਰੋਬਲਮਸ ਆਉਂਦੀਆਂ ਨੇ, ਖਾਸ ਕਰਕੇ ਜਿਹੜੇ ਪਲੱਸ ਟੂ ਤੋਂ ਬਾਅਦ ਨੇ, because ਘਰ ਦੇ ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਨੂੰ ਖਾਣਾ ਪਕਾਉਣਾ ਵੀ ਨਹੀਂ ਆਉਂਦਾ ਹੁੰਦਾ। ਇੱਥੇ ਆ ਕੇ ਬੰਦਾ ਇੰਡੀਪੈਂਡੈਂਟ ਵੀ ਹੋ ਜਾਂਦਾ। ਨਾਲ ਨਾਲ ਹੀ ਇਹਦਾ ਪੋਜ਼ੀਟਿਵ ਸਾਈਡ ਇਹ ਵੀ ਆ ਕਿ ਇੱਥੇ ਆ ਕੇ ਬਾਹਰਲੇ ਮੁਲਕ ਬੰਦੇ ਨੂੰ ਇੰਡੀਪੈਂਡੈਂਟ ਕਰ ਦਿੰਦੇ ਆ, ਤੁਹਾਨੂੰ ਆਪਣੀ ਜ਼ਿੰਮੇਵਾਰੀਆਂ ਚੱਕਣੀਆਂ ਸਿਖਾ ਦਿੰਦੇ ਨੇ ਦੇਸ਼ ਕਿ ਕਿਵੇਂ ਤੁਸੀਂ ਸਾਰੇ ਕੰਮ ਕਰਨੇ ਆ ਆਪਣੇ ਆਪ। ਉਹ ਮੈਨੂੰ ਇਹਦੀ ਇੱਥੋਂ ਦੀ ਚੀਜ਼ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਕਿ ਬੰਦਾ ਪੋਜ਼ੀਟਿਵ ਹੋ ਜਾਂਦਾ, ਬੰਦਾ ਆਪਣੇ ਪੈਰਾਂ 'ਤੇ ਸਟੈਂਡ ਆਊਟ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਹੀ ਕਰਨਾ ਪੈਣਾ, ਜੋ ਕਿ ਆਪਾਂ ਇੰਡੀਆ 'ਚ ਰਹਿ ਕੇ ਕਈ ਵਾਰੀ ਕਈ ਬੱਚੇ ਬਹੁਤ ਲੇਟ ਤੱਕ ਸਿੱਖਦੇ ਆ। ਦੂਜੀ ਗੱਲ ਹੈਗੀ ਆ ਜੋਬਸ ਨੂੰ ਲੈ ਕੇ। ਜੋਬ ਇੱਦਾਂ ਆ ਕਿ ਜਿਹਨੂੰ ਨਹੀਂ ਮਿਲਦੀ, ਨਹੀਂ ਵੀ ਮਿਲਦੀ, ਜੇ ਨਹੀਂ, ਕਈ ਐਵੇਂ ਦੇ ਵੀ ਆ ਜਿਹੜੇ ਬਹੁਤ ਵਧੀਆ ਜੋਬਸ ਕਰਦੇ ਆ ਅਤੇ ਜਿੰਨਾ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਮਹੀਨੇ ਦਾ ਕਮਾਉਂਦੇ ਹੋ, ਕਈ ਵਾਰੀ ਉੱਥੇ ਇੱਥੇ ਉਹਨਾਂ ਇੱਕ ਦੋ ਦਿਨਾਂ ਦੀ ਕਮਾਈ ਹੁੰਦੀ ਉਹਨਾਂ ਦੀ। ਸੋ ਬੇਸਿਕਲੀ ਉਹ ਸਕਿਲਡ ਦੇ ਵਿੱਚ ਆਉਂਦੇ ਆ, ਜਿਹੜੀਆਂ ਸਕਿੱਲ ਜੋਬਾਂ ਕਰਦੇ ਆ। ਕਈਆਂ ਦੀ ਜੋਬਸ ਬਹੁਤ ਸੋਹਣੀਆਂ ਆ, ਇੱਦਾਂ ਨਹੀਂ ਵੀ ਸਾਰਿਆਂ ਨੂੰ ਕੰਮ ਨਹੀਂ ਮਿਲਦਾ ਹੈਗਾ, ਪਰ ਹਾਂ ਰਾਈਟ now ਜਿਹੜੀ ਸਿਚੁਏਸ਼ਨ ਆ ਉਹ ਇਹੀ ਹੈ, ਬਹੁਤ ਲੋਕ ਜੋਬਲੈਸ ਨੇ, ਖਰਚੇ ਬਹੁਤ ਜ਼ਿਆਦਾ ਵੱਧ ਗਏ ਨੇ, ਸਟਰੈਸ ਬਹੁਤ ਰਹਿੰਦਾ ਹਰ ਸਮੇਂ ਅਤੇ ਇੱਥੇ ਤੁਹਾਨੂੰ ਲੋਕ ਬਹੁਤ ਜ਼ਿਆਦਾ ਡਿਸਟਰਬ ਮਿਲਣਗੇ, ਬਹੁਤ ਜ਼ਿਆਦਾ ਮੈਂਟਲੀ ਅਪਸੈਟ ਮਿਲਣਗੇ। ਜੇ ਗੱਲ ਕਰੀਏ ਕ੍ਰਾਈਮ ਦੀ, ਕ੍ਰਾਈਮ ਤਾਂ ਵਾਕਈ ਬਹੁਤ ਵੱਧ ਰਿਹਾ ਆ ਦਿਨੋਂ ਦਿਨ, ਕਿਉਂਕਿ ਇੱਥੇ ਨਾ ਥੋੜ੍ਹੇ ਜਿਹੇ ਰੂਲਸ ਲੀਨੀਐਂਟ ਨੇ। ਲੀਨੀਐਂਟ ਇਨ ਦਾ ਸੈਂਸ ਕਿ ਜਦੋਂ ਕੋਈ ਵੀ ਬੰਦਾ ਕ੍ਰਾਈਮ ਕਰਦਾ ਤਾਂ ਉਹਨੂੰ ਇੰਨੀ ਛੇਤੀ ਨਹੀਂ ਸੁਣਿਆ ਜਾਂਦਾ। ਫੋਰ ਐਗਜ਼ਾਮਪਲ, ਜਿਹੜੇ ਇੱਥੇ ਲੋਕੀ ਇੱਥੇ ਲੋਕੀ ਕਈ ਅਗਰੈਸਿਵ ਬਹੁਤ ਛੇਤੀ ਹੋ ਜਾਂਦੇ ਆ, ਲਾਸਟ ਵੀਕ ਦੀ ਗੱਲ ਆ, ਜਦੋਂ ਮੈਂ ਕੰਮ 'ਤੇ ਜਾ ਰਹੀ ਸੀ ਤਾਂ ਉੱਥੇ ਇੱਕ ਬੰਦਾ ਖੜ੍ਹਾ ਸੀ ਸਟੋਪ 'ਤੇ, ਉਹ ਐਵੇਂ ਕਰ ਰਿਹਾ ਸੀਗਾ ਜਿਵੇਂ ਆਪਾਂ ਮਤਲਬ ਕਿ ਕੋਈ ਬੰਦਾ ਬਹੁਤ ਜ਼ਿਆਦਾ ਦਰਦ ਦੇ ਵਿੱਚ ਹੁੰਦਾ ਨਾ, ਖੜ੍ਹਾ ਚੀਕ ਰਿਹਾ ਸੀ ਉਹ। ਅਤੇ ਮੈਂ ਉਹ ਤੋਂ ਕਾਫੀ ਦੂਰ ਜਾ ਕੇ ਖੜ੍ਹ ਗਈ ਸੀ, ਕਿਉਂਕਿ ਮੈਨੂੰ ਪਤਾ ਸੀਗਾ ਕਿ ਜੇ ਮੈਂ ਲਾਗੇ ਜਾ ਕੇ ਖੜ੍ਹੀ ਤਾਂ ਮੇਰਾ ਨੁਕਸਾਨ ਪੱਕਾ ਹੋ ਜਾਣਾ। ਉਸ ਇਨਸਾਨ ਨੂੰ ਨਹੀਂ ਪਤਾ, ਕੋਈ ਚੱਕ ਕੇ ਸਿਰ 'ਚ ਮਾਰ ਸਕਦਾ ਹੈ, ਕੁਛ ਵੀ ਕਰ ਸਕਦਾ ਸੀ। ਸੋ ਇੱਦਾਂ ਦੀ ਚੀਜ਼ਾਂ ਤੋਂ ਅਵੋਇਡ ਹੀ ਕਰਨਾ ਚਾਹੀਦਾ। ਜਦੋਂ ਤੱਕ ਉੱਥੇ ਕੋਈ ਹੋਰ ਨਹੀਂ ਆਇਆ, ਮੈਂ ਗਈ ਨਹੀਂ ਆ ਕੋਲ, ਅਤੇ ਜਦ ਤੱਕ ਉਹਦੀ ਬੱਸ ਨਹੀਂ ਆ ਗਈ। ਅਤੇ ਇੱਥੇ ਇਹ ਵੀ ਸਮਝਣ ਦੀ ਗੱਲ ਹੁੰਦੀ ਹੈ ਕਿ ਉਹ ਇਨਸਾਨ ਆਪਣੀ ਹੋਸ਼ ਦੇ ਵਿੱਚ ਹੀ ਨਹੀਂ ਹੁੰਦੇ ਹੈਗੇ। ਸੋ ਜਦੋਂ ਮੈਨੂੰ ਇੰਨਾ ਪਤਾ ਲੱਗ ਗਿਆ ਸੀ ਕਿ ਜੇ ਤੇਰਾ ਕੋਈ ਨੁਕਸਾਨ ਹੋਇਆ, ਮੇਰਾ ਨੁਕਸਾਨ ਦੋਨੇ ਪਾਸੇ ਹੀ ਹੋਣਾ ਸੀ। ਜੇ ਮੈਂ ਪੁਲਿਸ ਕੰਪਲੇਂਟ ਵੀ ਕਰਦੀ, ਪੁਲਿਸ ਨੇ ਆਉਣਾ ਪਹਿਲਾਂ ਤਾਂ ਉੱਦਾਂ ਨਹੀਂ ਸੀ ਆਉਣਾ, ਵੀਹ ਮਿੰਟ, ਤੀਹ ਮਿੰਟ, ਅੱਧਾ ਘੰਟਾ, ਇਹ ਕੋਈ ਸੀਰੀਅਸ ਕੇਸ ਨਹੀਂ ਹੁੰਦਾ ਹੈਗਾ। ਇੱਕ ਤਾਂ ਮੈਂ ਕੰਮ ਤੋਂ ਲੇਟ ਹੋਣਾ ਸੀਗਾ ਅਤੇ ਦੂਜਾ ਨੁਕਸਾਨ ਇਹੀ ਹੋਣਾ ਸੀ ਕਿ ਜੇ ਉਹ ਮੇਰੇ ਕੋਈ ਸੱਟ ਫੇਟ ਵੀ ਮਾਰ ਦਿੰਦਾ, ਉਹਨੂੰ ਕਿਸੇ ਨੇ ਕੁਛ ਨਹੀਂ ਸੀ ਕਹਿਣਾ, ਕਿਉਂਕਿ ਇਹ ਤਾਂ ਉਹ ਗੱਲ ਹੋ ਗਈ ਕਿ ਮਰਿਆਂ ਨੂੰ ਹੋਰ ਕੀ ਮਾਰਨਾ। ਉਹਨਾਂ ਉਹ ਨਸ਼ੇ ਦੇ ਪੂਰੇ ਖੋਖਲੇ ਕੀਤੇ ਪਏ ਆ, ਪੂਰੇ ਸ਼ਰੇਆਮ ਬੱਸਾਂ 'ਚ ਚੜ੍ਹੇ ਹੁੰਦੇ ਆ, ਪੂਰੇ ਰੱਜੇ ਹੁੰਦੇ ਆ, ਪੂਰੇ ਤੁੰਨ ਹੁੰਦੇ ਆ, ਉਹਨਾਂ ਨੂੰ ਕੋਈ ਸੁਰਤ ਨਹੀਂ ਹੁੰਦੀ ਅਸੀਂ ਕੀ ਕਹਿਣਾ, ਅਸੀਂ ਕੀ ਕਰਨਾ। ਕਿਉਂਕਿ ਜਿੰਨੇ ਇੱਥੇ ਕ੍ਰਾਈਮ ਵਧੀ ਜਾਂਦੇ, ਜਿੰਨਾ ਕੁਛ ਇੱਥੇ ਹੋਈ ਜਾਂਦਾ, ਕਿਸੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ। ਜੇ ਛੋਟੀ ਛੋਟੀ ਗੱਲ 'ਤੇ ਹੀ ਇੱਦਾਂ ਪੁਲਿਸ ਆਉਣ ਲੱਗ ਗਈ ਤਾਂ ਉਹਨਾਂ ਦਾ ਵੀ ਟਾਈਮ ਖਰਾਬ ਹੁੰਦਾ। ਛੇਤੀ ਤਾਂ ਉਹ ਇਹੋ ਜਿਹੇ ਕੇਸਿਸ ਦੇ ਵਿੱਚ ਨਹੀਂ ਛੇਤੀ ਆਉਂਦੇ, ਉਹ ਆਉਂਦੇ ਹੁੰਦੇ ਆ ਜਾਂ ਕੋਈ ਬਾਹਲਾ ਹੀ ਸੀਰੀਅਸ ਹੀ ਕੁਛ ਹੋ ਜਾਵੇ ਹੈ ਨਾ, ਕਿਸੇ ਨੂੰ ਕੋਈ ਜ਼ਿਆਦਾ ਹੀ ਸੱਟ ਫੇਟ ਲੱਗ ਗਈ, ਫਿਰ ਉਹ ਆਉਂਦੇ ਆ। ਸੋ ਉਹਦੇ ਕਰਕੇ ਅਵੋਇਡ ਹੀ ਕਰੀਦਾ ਕਿ ਆਪਣਾ ਹੀ ਨੁਕਸਾਨ ਹੋਣਾ, ਆਪਣਾ ਟਾਈਮ ਖਰਾਬ ਹੋਣਾ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿਸੇ ਕੋਲ। ਤਾਂ ਕਰਕੇ ਥੋੜ੍ਹਾ ਜਿਹਾ ਇਹੋ ਜਿਹੇ ਲੋਕਾਂ ਤੋਂ ਜੇ ਮਿਲਦੇ ਵੀ ਨੇ, ਥੋੜ੍ਹਾ ਆਪਣਾ ਦੂਰੀ ਬਣਾ ਕੇ ਰੱਖੇ, ਜ਼ਿਆਦਾ ਵਧੀਆ ਆ। ਤਾਂ ਹਰ ਕੋਈ ਇਨਸਾਨ ਨੋਟ ਕਰਦਾ ਹੀ ਆ, ਜਦੋਂ ਵੀ ਅਸੀਂ ਬੱਸਾਂ ਦੇ ਵਿੱਚ ਜਾਂਦੇ ਹਾਂ, ਕਿਤੇ ਕੰਮ 'ਤੇ ਜਾਂਦੇ ਹਾਂ, ਸਾਨੂੰ ਤਾਂ ਬਹੁਤ ਲੋਕ ਐਵੇਂ ਦੇ ਮਿਲਦੇ ਆ, ਪੂਰੇ ਰੱਜੇ ਹੁੰਦੇ ਆ, ਉਹਨਾਂ ਨੂੰ ਕੋਈ ਆਪਣੀ ਸੁਰਤ ਨਹੀਂ ਹੁੰਦੀ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਅਸੀਂ ਕੀ ਬੋਲਣਾ, ਅਸੀਂ ਕੀ ਕਰ ਰਹੇ ਹਾਂ। ਉਹਨਾਂ ਨੂੰ ਕਿਸੇ ਦੀ ਜਾਨ ਦਾ, ਕਿਸੇ ਦੇ ਨੁਕਸਾਨ ਦਾ ਕੋਈ ਪਰਵਾਹ ਨਹੀਂ ਹੁੰਦੀ। ਆਪ ਨੂੰ ਹੀ ਚੁੱਪ ਕਰਨਾ ਪੈਂਦਾ, ਕਿਉਂਕਿ ਇੱਥੇ ਰੂਲ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਅਗਰ ਤੁਸੀਂ ਰੂਲਸ ਨੂੰ ਨਹੀਂ ਫੋਲੋ ਕਰੋਗੇ ਤਾਂ ਤੁਹਾਡੇ ਲਈ ਹੀ ਪ੍ਰੋਬਲਮੈਟਿਕ ਆ ਉਹ ਚੀਜ਼। ਤਾਂ ਕਰਕੇ ਅਵੋਇਡ ਕਰਨਾ ਪੈਂਦਾ ਉਹਨਾਂ ਨੂੰ ਕਿ ਅਸੀਂ ਨਾ ਕੁਛ ਕਹੀਏ, ਉਦੋਂ ਬੈਟਰ ਆਪਣੀ ਸ਼ੀਟ ਚੇਂਜ ਕਰ ਲਓ, ਆਪਣਾ ਰਸਤਾ ਬਦਲ ਲਓ, ਉਹ ਜ਼ਿਆਦਾ ਸੇਫ ਰਹਿੰਦਾ ਆ। ਅਤੇ ਇੱਕ ਕਿਸੇ ਨੇ ਨਾ ਕਮੈਂਟ ਕੀਤਾ ਸੀਗਾ ਕਿ ਕੁੜੀਆਂ ਦੇ ਹਾਲਾਤ ਦੱਸੋ। ਦੇਖੋ, ਆਪਾਂ ਇਹ ਨਹੀਂ ਹੈਗਾ ਕਿ ਆਪਾਂ ਜਾਣ ਬੁੱਝ ਕੇ ਕਿਸੇ ਨੂੰ ਟਾਰਗੇਟ ਕਰ ਰਹੇ ਹਾਂ ਜਾਂ ਕੁਛ ਵੀ, ਬਟ ਜੋ ਹੈਗੀ ਸਿਚੁਏਸ਼ਨ ਉਹ ਹੈਗੀ ਆ। ਪਰ ਇੱਥੇ ਮੈਂ ਇਹ ਚੀਜ਼ ਜ਼ਰੂਰ ਕਲੀਅਰ ਕਰਨਾ ਚਾਹੂੰਗੀ ਕਿ ਕਈਆਂ ਦੇ ਮਨ ਦੇ ਵਿੱਚ ਇਹ ਚੀਜ਼ ਬਣੀ ਹੋਈ ਆ ਕਿ ਪਤਾ ਨਹੀਂ ਸਾਰੀਆਂ ਕੁੜੀਆਂ, ਸਾਰੀਆਂ ਕੁੜੀਆਂ ਨਹੀਂ ਮਾੜੀਆਂ ਹੁੰਦੀਆਂ, ਕੁਛ ਕੁ ਹੈਗੀਆਂ ਨੇ ਵਿੱਚੋਂ। ਹਾਂ, ਪਰ ਜਿਹੜੀ ਕੁਛ ਕੁ ਦੀ ਮੈਂ ਗੱਲ ਕਰ ਰਹੀ ਹਾਂ, ਉਹਨਾਂ ਨੇ ਇੰਨਾ ਮਾਹੌਲ ਖਰਾਬ ਕੀਤਾ ਵੀ ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ ਵੀ ਪੂਰਾ ਜਲੂਸ ਹੀ ਕੱਢ ਕੇ ਰੱਖਿਆ ਹੋਇਆ। ਉਹਨਾਂ ਨੂੰ ਦੇਖ ਕੇ ਆਪ ਨੂੰ ਵੀ ਕੁੜੀ ਹੋਣ 'ਤੇ ਸ਼ਰਮ ਆਉਣ ਲੱਗ ਜਾਂਦੀ ਹੈ ਵੀ ਅਸੀਂ ਵੀ ਉੱਥੋਂ ਹੀ ਆਏ ਹਾਂ। ਮਤਲਬ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ ਹੁੰਦੀ ਕਿ ਇਹ ਇਹਨਾਂ ਦੇਸਾਂ 'ਚ ਆ ਕੇ ਇਹਨਾਂ ਨੂੰ ਕਿਹੜੇ ਪਰ ਲੱਗ ਗਏ ਵੀ ਜਿਹੜਾ ਅਸੀਂ ਪਤਾ ਨਹੀਂ ਕਿੱਥੇ ਉੱਡ ਜਾਣਾ ਅਤੇ ਧਰਤੀ 'ਤੇ ਅਸੀਂ ਆਉਣਾ ਹੀ ਨਹੀਂ। ਇੱਦਾਂ ਨਹੀਂ ਹੋਣਾ ਚਾਹੀਦਾ ਕਦੇ ਵੀ। ਹੁਣ ਕਿੰਨੇ ਕੇਸ ਤੁਸੀਂ ਦੇਖਿਆ, ਉਹਦੇ ਕਰਕੇ ਸਾਰਿਆਂ ਦਾ ਹੀ ਮਨ ਟੁੱਟਣ ਲੱਗ ਜਾਂਦਾ, ਸਾਰੇ ਡਰਨ ਲੱਗ ਗਏ। ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ, ਰਿਸ਼ਤਾ ਲੈਣ ਤੋਂ ਪਹਿਲਾਂ ਅਗਲਾ ਸੌ ਵਾਰੀ ਸੋਚਦਾ, ਚਾਹੇ ਕੁੜੀ ਬਾਹਰ ਦੀ ਆਈ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੱਥੋਂ ਦੇ ਕੀ ਹਾਲਾਤ ਨੇ। ਇਹ ਜਿਹੜੇ ਆਜ਼ਾਦੀ ਆ ਨਾ, ਜਿਹੜੀ ਫਰੀਡਮ ਮਿਲੀ ਆ, ਇਹਦਾ ਫਾਇਦਾ ਬਹੁਤ ਜਾਣਿਆਂ ਨੇ ਚੱਕਿਆ ਅਤੇ ਬਹੁਤ ਗਲਤ ਤਰੀਕੇ ਨਾਲ ਕਈਆਂ ਨੇ ਇਹਦਾ ਫਾਇਦਾ ਚੱਕਿਆ, ਜੋ ਕਿ ਨਹੀਂ ਚਾਹੀਦਾ।
ਚਾਹੇ ਤੁਹਾਡਾ ਮਾਂ ਪਿਓ ਆ ਤਾਂ ਚਾਹੇ ਤੁਹਾਡੇ ਸਹੁਰਾ ਪਰਿਵਾਰ ਆ, ਜਦੋਂ ਤੁਹਾਡੇ 'ਤੇ ਇੰਨਾ ਪੈਸਾ ਲਾ ਕੇ ਤੁਹਾਨੂੰ ਭੇਜ ਰਿਹਾ, ਤੁਹਾਡੇ ਬੈਟਰ ਫਿਊਚਰ ਲਈ ਭੇਜਿਆ ਤੁਹਾਨੂੰ ਇੱਥੇ, ਨਾ ਕਿ ਇਹ ਸਭ ਕਰਨ ਨੂੰ ਕਿ ਤੁਸੀਂ ਉੱਥੇ ਜਾ ਕੇ ਇੱਦਾਂ ਸਾਨੂੰ ਲਾਹਨਤਾਂ ਪਵਾਓ। ਪਰ ਨਹੀਂ ਹਟਦੀਆਂ ਕੁੜੀਆਂ, ਨਸ਼ੇ ਵੀ ਕਰਦੀਆਂ ਨੇ ਇੱਥੇ, ਮੈਂ ਖੁਦ ਦੇਖਿਆ, ਆਪਣੀ ਅੱਖੀਂ ਦੇਖਿਆ, ਗਾਲਾਂ ਵੀ ਕੱਢਦੀਆਂ ਨੇ। ਉਹਨਾਂ ਦੀ ਲੈਂਗੁਏਜ ਕਈਆਂ ਦੀ ਬਹੁਤ ਘ ਹੈਗੀਆਂ ਨੇ ਕੁੜੀਆਂ, ਕਈ ਬਹੁਤ ਘੱਟ ਨੇ, ਪਰ ਉਹਨਾਂ ਦੀ ਲੈਂਗੁਏਜ, ਉਹਨਾਂ ਦਾ ਬੋਲਬਾਣੀ ਇੰਨਾ ਕੁ ਜ਼ਿਆਦਾ ਅਜੀਬ ਲੱਗਦਾ ਹੁੰਦਾ। ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਮਤਲਬ ਕਿ ਕੀ ਸਾਬਤ ਕਰਨਾ ਚਾਹੁੰਦੀਆਂ ਨੇ ਜਾਂ ਐਵੇਂ ਕਿਉਂ ਕਰ ਰਹੀਆਂ ਨੇ। ਬਹੁਤ ਸਾਰੀਆਂ ਨਿਊਜ਼ ਵੀ ਦੇਖਦੇ ਹਾਂ ਆਪਾਂ, ਕੁੜੀਆਂ ਝੱਟ ਹੀ ਬਦਲ ਜਾਂਦੀਆਂ ਨੇ ਇੱਥੇ ਆ ਕੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ ਕਿ ਕੋਈ ਮੁੰਡਾ ਅਗਰ ਤੁਹਾਡਾ ਹਸਬੈਂਡ ਵੀ ਆ, ਚਾਹੇ ਉਹ ਨਸ਼ਿਆਂ 'ਚ ਪਿਆ, ਚਾਹੇ ਉਹ ਕੁਛ ਕਰ ਲਏ ਆਪਣੇ ਆਪ ਨੂੰ, ਦੇ don't care. ਉਹਨਾਂ ਨੂੰ ਸਿਰਫ ਆਪਣਾ ਹੀ ਦਿਖਦਾ ਆ, ਅਸੀਂ ਆਪਣਾ ਫਿਊਚਰ ਸੈੱਟ ਕਰਨਾ। I don't know ਕਿ ਉਹ ਕਿਹੜਾ ਫਿਊਚਰ ਸੈੱਟ ਕਰਨਾ ਚਾਹੁੰਦੀਆਂ ਨੇ, ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ। ਪਰ ਉੱਥੇ ਮੈਂ ਤੁਹਾਨੂੰ ਇਹ ਵੀ ਕਲੀਅਰ ਕਰਨਾ ਚਾਹੂੰਗੀ ਕਿ ਉੱਥੇ ਕਈ ਚੰਗੀਆਂ ਕੁੜੀਆਂ ਵੀ ਨੇ, ਜਿਨ੍ਹਾਂ ਨੇ ਆਪਣੀਆਂ ਡਬਲ ਡਬਲ ਸ਼ਿਫਟਾਂ ਲਾ ਕੇ ਆਪਣੇ ਘਰ ਦੇ ਵੀ ਸੌਖੇ ਕੀਤੇ ਆ ਅਤੇ ਆਪਣੇ ਵੀ ਇੱਥੇ ਜਿਹੜੇ ਹੈਗੇ ਆ ਪੈਰ ਮਜ਼ਬੂਤ ਕੀਤੇ ਆ। ਸੋ ਅਸੀਂ ਸਾਰਿਆਂ ਨੂੰ ਇੱਕ ਚੀਜ਼ ਦੇ ਨਾਲ ਕਦੇ ਰਿਲੇਟ ਨਹੀਂ ਕਰ ਸਕਦੇ। ਹੁਣ ਇੱਥੇ ਮੈਂ ਤੁਹਾਨੂੰ ਬਹੁਤ ਗੁੱਡ ਐਗਜ਼ਾਮਪਲ ਦਊਂਗੀ। ਇੱਕ ਕਿਸੇ ਵੀਰ ਨੇ ਕਮੈਂਟ ਕੀਤਾ ਸੀਗਾ ਕਿ ਮੈਂ ਆਪਣੀ ਕੁੜੀ ਨੂੰ ਭੇਜਣਾ ਚਾਹੁੰਦਾ ਅਤੇ ਹੁਣ ਮੈਂ ਕੀ ਕਰਾਂ। ਇੱਦਾਂ ਕਦੇ ਨਹੀਂ ਸੋਚਣਾ ਤੁਸੀਂ ਕਿ ਜੇ ਦੋ ਚਾਰ ਕੁੜੀਆਂ ਖਰਾਬ ਕਰਦੀਆਂ ਨੇ ਉਹਦੇ ਕਰਕੇ। ਮੈਂ ਇਹ ਚੀਜ਼ ਬਲੀਵ ਕਰਦੀ ਹਾਂ, ਤੁਸੀਂ ਮੰਨ ਲਓ ਤੁਹਾਡੀ ਬੱਚੀ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਡੇ ਬੱਚੇ ਦਾ ਹੋ ਸਕਦਾ ਉਹਦੇ ਬਹੁਤ ਵੱਡੇ ਸੁਪਨੇ ਹੋਣ, ਹੋ ਸਕਦਾ ਉਹਨੇ ਬਹੁਤ ਕੁਝ ਸੋਚਿਆ ਹੋਵੇ। ਤੁਹਾਡੀ ਇੱਕ ਛੋਟਾ ਜਿਹਾ ਤੁਹਾਡਾ ਇੱਕ ਡਿਸੀਜ਼ਨ ਉਹਦੀ ਜਿਹੜਾ ਹੈਗਾ ਰਸਤਾ ਬਿਲਕੁਲ ਬਦਲ ਸਕਦਾ। ਤੁਹਾਨੂੰ ਨਹੀਂ ਪਤਾ ਅੱਗੇ ਪਰਿਵਾਰ ਕਿਵੇਂ ਦਾ ਮਿਲੇ, ਕਿਉਂਕਿ ਅੱਜ ਦੇ ਜੋ ਹਾਲਾਤ ਨੇ ਹਰ ਕੋਈ ਡਰਦਾ ਕੁੜੀ 'ਤੇ ਪੈਸੇ ਇਨਵੈਸਟ ਕਰਨ ਤੋਂ। ਅਗਲਾ ਕਹਿੰਦਾ ਜਦੋਂ ਉਹ ਮੁੱਕਰ ਗਈ ਇੰਨੀਆਂ, ਸ਼ਾਇਦ ਇਹ ਵੀ ਨਾ ਮੁੱਕਰ ਜੇ, ਅਸੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹਿਣੇ, ਕਿਉਂਕਿ ਇੰਨਾ ਪੈਸਾ ਕਿਸੇ ਕੋਲ ਨਹੀਂ ਹੁੰਦਾ, ਅਗਲਾ ਇੱਕ ਵਾਰੀ ਮਸਾਂ ਔਖੇ ਸੌਖੇ ਹੋ ਕੇ ਲਾਉਂਦਾ। ਸੋ ਤੁਹਾਨੂੰ ਤੁਹਾਡੇ ਬੱਚੇ ਦਾ ਪਤਾ ਹੋਣਾ ਚਾਹੀਦਾ, ਉਹਦੇ ਨਾਲ ਵੱਧ ਤੋਂ ਵੱਧ ਗੱਲ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਦੋ ਚਾਰ ਦੇ ਕਰਕੇ ਤੁਸੀਂ ਆਪਣੇ ਬੱਚਿਆਂ ਦੇ ਸੁਪਨੇ ਨਹੀਂ ਮਾਰ ਸਕਦੇ, ਨਹੀਂ ਤਾਂ ਸਾਰੀ ਉਮਰ ਤੁਹਾਨੂੰ ਵੀ ਪਛਤਾਵਾ ਰਹਿਣਾ। ਇਹ ਕੋਈ ਐਵੇਂ ਦੀ ਚੀਜ਼ ਨਹੀਂ, ਇਹ ਕੋਈ ਸੂਟ ਨਹੀਂ ਆ ਜਿਹੜਾ ਤੁਸੀਂ ਕਹੋਗੇ ਚੱਲ ਪੁੱਤ ਮੈਂ ਤੈਨੂੰ ਉਦੋਂ ਨਹੀਂ ਲੈਣ ਦਿੱਤਾ, ਚਾਰ ਸਾਲਾਂ ਨੂੰ ਤੂੰ ਹੁਣ ਖਰੀਦ ਲਾ। ਇੱਕ ਟਾਈਮ ਹੁੰਦਾ, ਇੱਕ ਏਜ ਹੁੰਦੀ ਹੈ ਸਟੱਡੀ ਵੀਜ਼ੇ ਦੀ ਵੀ, ਇੱਕ ਸਟੱਡੀ ਕਰਨ ਦਾ ਵੀ ਇੱਕ ਸਹੀ ਟਾਈਮ ਹੁੰਦਾ। ਹੁਣ ਤਾਂ ਤੁਹਾਨੂੰ ਪਤਾ ਵੀਜ਼ੇ ਦੇ ਵੈਸੇ ਹੀ ਚਾਂਸਸ ਬਹੁਤ ਘੱਟ ਗਏ ਨੇ, ਹੈ ਨਾ, ਸ ਸਖਤਾਈ ਬਹੁਤ ਜ਼ਿਆਦਾ ਆ ਹੁਣ। ਸੋ ਆਪਣੇ ਬੱਚੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਨਾ, ਦੋ ਚਾਰ ਦੇ ਕਰਕੇ ਕਦੇ ਵੀ ਆਪਣੇ ਬੱਚੇ 'ਤੇ ਸ਼ੱਕ ਨਾ ਕਰਿਓ। ਬਸ ਇੰਨਾ ਮੇਕ ਸ਼ੋਰ ਕਰਿਓ ਕਿ ਇਹਨਾਂ ਲੋਕਾਂ ਦੇ ਕਰਕੇ ਤੁਹਾਡੇ ਬੱਚੇ ਦੇ ਸੁਪਨੇ ਨਹੀਂ ਟੁੱਟਣੇ ਚਾਹੀਦੇ। ਅਸੀਂ ਕਈ ਵਾਰ ਇੱਦਾਂ ਹੀ ਕਰਦੇ ਹਾਂ, ਅਸੀਂ ਨਾ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਅਸੀਂ ਆਪਣੇ ਬੱਚੇ 'ਤੇ ਸ਼ੱਕ ਕਰਨ ਲੱਗ ਜਾਂਦੇ ਹਾਂ, ਅਸੀਂ ਉਹਨੂੰ ਵੀ ਉਹੀ ਨਿਗਾਹ ਨਾਲ ਦੇਖਣ ਲੱਗ ਜਾਂਦੇ ਹਾਂ, ਜੋ ਕਿ ਅੱਗੇ ਜਾ ਕੇ ਉਹਦੇ ਨਤੀਜੇ ਬਹੁਤ ਗਲਤ ਨਿਕਲਦੇ ਆ। ਫਿਰ ਇੱਥੇ ਮੈਂ ਤੁਹਾਨੂੰ ਕੁੜੀਆਂ ਦੀ ਗੱਲ ਚੱਲੀ ਹੈ ਤੇ ਇੱਥੇ ਮੈਂ ਤੁਹਾਨੂੰ ਇੱਕ ਗੁੱਡ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ ਗੁਰਨੂਰ ਕੌਰ ਕੁੜੀ ਦੀ। ਤੁਸੀਂ ਸਾਰਿਆਂ ਨੇ ਉਹਦੀ ਨਿਊਜ਼ ਸੁਣੀ ਹੋਊਗੀ, ਜੇ ਤੁਸੀਂ ਨਹੀਂ ਵੀ ਸੁਣੀ ਤਾਂ ਮੈਂ ਤੁਹਾਨੂੰ ਹਾਈਲੀ ਰੈਕਮੈਂਡ ਕਰੂੰਗੀ ਕਿ red F M Canada channel ਆ, ਉਹਦੇ 'ਤੇ ਜਾ ਕੇ ਉਹਦਾ ਜਿਹੜਾ ਓਨਰ ਸੀਗਾ ਜਿੱਥੇ ਉਹ ਕੁੜੀ ਰਹਿੰਦੀ ਰਹੀ ਹੈ ਬੇਸਮੈਂਟ ਦੇ ਵਿੱਚ, ਨਹੀਂ ਤਾਂ ਤੁਸੀਂ ਦੇਖੋ ਜੇ ਉਹ ਕੁੜੀ ਸਹੀ ਨਾ ਹੁੰਦੀ ਕਿਹੜਾ ਓਨਰ ਆ ਜਿਹੜਾ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਪੱਖ ਰੱਖੂਗਾ। ਉਹ ਕੁੜੀ ਬਹੁਤ ਨਾਈਸ ਸੀਗੀ। ਇੱਦਾਂ ਦੀਆਂ ਬਹੁਤ ਕੁੜੀਆਂ ਨੇ ਜਿਹੜੀਆਂ ਨੇ ਇੱਥੇ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਨੇ, ਜਿਨ੍ਹਾਂ ਨੂੰ ਆਪਣੇ ਮਾਂ ਪਿਓ ਦਾ ਇੱਕ ਇੱਕ ਰੁਪਏ ਦਾ ਪਤਾ ਕਿ ਮੇਰੇ ਪਿਓ ਨੇ ਕਿਵੇਂ ਕਰਜ਼ਾ ਲੈ ਕੇ ਮੈਨੂੰ ਭੇਜਿਆ, ਕਿਵੇਂ ਇੱਕ ਇੱਕ ਰੁਪਇਆ ਜੋੜ ਕੇ ਮੇਰੀਆਂ ਪੜ੍ਹਾਈਆਂ ਕਰਾਈਆਂ ਨੇ। ਸੋ ਸਾਰੀਆਂ ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਇਹ ਚੀਜ਼ ਵੀ ਸਮਝਣੀ ਪੈਣੀ ਆ।
ਅਤੇ ਉਹ ਕੁੜੀ ਇੰਨੀ ਕੁ ਜ਼ਿਆਦਾ ਸੀਗੀ, ਮੈਂ ਖੁਦ ਜਦੋਂ ਦੇਖਿਆ ਨਾ, ਮੈਂ ਉਹਦਾ ਸੋਸ਼ਲ ਮੀਡੀਆ ਦੇ ਉੱਤੇ ਕੁੜੀ ਦੇ ਸਟੱਡੀ ਗੋਲ, ਉਹਦੇ ਸਟੱਡੀ ਪਲਾਨ, ਉਹਦਾ ਕੀ ਖਾਣਾ ਕੀ ਨਹੀਂ ਖਾਣਾ, ਉਹਦੇ ਫਿਊਚਰ ਪਲਾਨ ਕੀ ਨੇ, ਉਹਨੇ ਫਿਊਚਰ ਦੇ ਵਿੱਚ ਕਿਹੜੀਆਂ ਕਿਹੜੀਆਂ ਕਾਰਸ ਲੈਣੀਆਂ ਨੇ, ਉਹਨੇ ਕਿੰਨਾ ਇਨਵੈਸਟਮੈਂਟ ਕਰਨਾ, ਕਿੰਨਾ ਪੈਸਾ ਜੋੜ ਕੇ ਰੱਖਣਾ, ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਇੱਕ ਕੁੜੀ ਚੰਗੀ ਤਰੀਕੇ ਨਾਲ ਜਾਣਦੀ ਹੁੰਦੀ ਹੈ, ਜਿਹਦੀ ਵਧੀਆ ਸੋਚ ਆ, ਜਿਹਨੇ ਆਪਣੇ ਸੁਪਨਿਆਂ ਨੂੰ ਅੱਗੇ ਰਾਹ ਦੇਣਾ, ਜਿਹਨੇ ਆਪਣੇ ਮਾਂ ਪਿਓ ਨੂੰ ਅੱਗੇ ਲੈ ਕੇ ਆਉਣਾ, ਆਪਣੇ ਸਹੁਰਾ ਪਰਿਵਾਰ ਨੂੰ ਵੀ ਅੱਗੇ ਤੱਕ ਲੈ ਕੇ ਜਾਣਾ। ਬਹੁਤ ਕੁੜੀਆਂ ਚੰਗੀਆਂ ਨੇ, ਬਹੁਤ ਵਿਆਹੀਆਂ ਹੋਈਆਂ ਕੁੜੀਆਂ ਵੀ, ਇਹ ਨਹੀਂ ਵੀ ਸਾਰੀਆਂ ਕੁੜੀਆਂ ਮਾੜੀਆਂ ਨੇ ਜਾਂ ਸਾਰੀਆਂ ਨੇ ਆਪਣੇ ਘਰ ਵਾਲੇ ਨਹੀਂ ਬੁਲਾਏ। ਬਹੁਤ ਕੁੜੀਆਂ ਇੱਦਾਂ ਦੀਆਂ ਨੇ ਜਿਹੜੀਆਂ ਇਹਨਾਂ ਚੀਜ਼ਾਂ ਵੱਲ ਸੋਚਦੀਆਂ ਤੱਕ ਨਹੀਂ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ, ਜਿਹੜੀਆਂ ਰਿਸ਼ਤਿਆਂ ਨੂੰ ਨਿਭਾਉਣਾ ਜਾਣਦੀਆਂ ਨੇ। ਸੋ ਮੇਰੀ ਸਿਰਫ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਆਲੇ ਦੁਆਲੇ ਦੀਆਂ ਗੱਲਾਂ ਜ਼ਰੂਰ ਸੁਣੋ। ਉਹਨਾਂ ਚੀਜ਼ਾਂ ਨੂੰ ਲੈ ਕੇ ਉਹਨੂੰ ਆਪਣੇ ਦਿਮਾਗ 'ਚ ਇੰਨਾ ਹੈਵੀ ਨਾ ਕਰੋ ਕਿ ਉਹ ਚੀਜ਼ਾਂ ਤੁਹਾਨੂੰ ਆਪਣੇ ਬੱਚੇ 'ਚ ਦਿਖਣ ਲੱਗ ਜਾਣ, ਤਾਂ ਉਹ ਚੀਜ਼ ਫਿਰ ਗਲਤ ਹੋ ਜਾਂਦੀ ਹੈ। ਬੱਚਾ ਅੰਦਰੋਂ ਅੰਦਰ ਹੀ ਘੁੱਟਣ ਲੱਗ ਜਾਂਦਾ। ਉਹ ਤੁਹਾਨੂੰ ਕੁਛ ਦੱਸਣਾ ਵੀ ਚਾਹੁੰਦਾ, ਅਸੀਂ ਇਗਨੋਰ ਕਰ ਦਿੰਦੇ ਹਾਂ, ਕਿਉਂਕਿ ਫਿਰ ਜੇ ਤੁਸੀਂ ਨਹੀਂ ਸੁਣੋਗੇ, ਕੋਈ ਦੂਜਾ ਫਾਇਦਾ ਚੱਕ ਜੂਗਾ ਔਰ ਦੂਜੇ ਦਾ ਫਾਇਦਾ ਚੱਕਿਆ ਬਹੁਤ ਗਲਤ ਸਾਬਤ ਹੋ ਸਕਦਾ। ਸੋ ਜਿਹੜੀ ਗੱਲ ਤੁਹਾਡੇ ਨਾਲ ਬੱਚਾ ਕਰ ਸਕਦਾ, ਜਿਹੜੀ ਗੱਲ ਤੁਸੀਂ ਉਹਨੂੰ ਸਮਝਾ ਸਕਦੇ ਹੋ, ਬਾਹਰਲਾ ਕੋਈ ਨਹੀਂ ਸਮਝਾ ਸਕਦਾ। ਉਹ ਜਦੋਂ ਉਹਦਾ ਰੂਮ ਦੇਖਿਆ, ਇੰਨੀ ਕੁ ਜ਼ਿਆਦਾ ਸਫਾਈ ਸੀਗੀ ਉੱਥੇ। ਉਹ ਵੀ ਸਟੂਡੈਂਟ ਆ ਜਿਨ੍ਹਾਂ ਨੇ ਪੂਰਾ ਗੰਦ ਪਾ ਕੇ ਰੱਖਿਆ, ਜਿਨ੍ਹਾਂ ਦੇ ਓਨਰ ਵੀਡੀਓ ਬਣਾ ਬਣਾ ਕੇ ਪਾ ਰਹੇ ਨੇ ਕਿ ਆਹ ਦੇਖੋ, ਸਾਡੀ ਬੇਸਮੈਂਟ ਖਾਲੀ ਕਰਕੇ ਗਏ ਸੀਗੇ, ਗੰਦ ਪਾਤਾ। ਇਹ ਵੀ ਟਰੂ ਆ, ਕਿਉਂਕਿ ਮੈਂ ਖੁਦ ਸ਼ੇਅਰਿੰਗ 'ਚ ਰਹਿੰਦੀ ਹਾਂ, ਮੈਨੂੰ ਪਤਾ ਆ ਕਿ ਸਟੂਡੈਂਟ ਨੇ ਕਿੰਨਾ ਜ਼ਿਆਦਾ ਖਲਾਰਾ ਪਾਉਂਦੇ ਆ, ਕਿੰਨਾ ਜ਼ਿਆਦਾ ਅਗਲੇ ਦਾ ਘਰ ਖਰਾਬ ਕਰਕੇ ਰੱਖ ਦਿੰਦੇ ਆ। ਰੱਖਣਾ ਚਾਹੀਦਾ ਬੱਚੇ ਨੂੰ ਕਿ ਅਸੀਂ ਇੱਕ ਬੰਦਿਆਂ ਦੀ ਤਰ੍ਹਾਂ ਪ੍ਰੋਪਰ ਰਹੀਏ, ਪਰ ਕਈਆਂ ਨੂੰ ਸੱਚੀ ਨਹੀਂ ਪਤਾ ਹੁੰਦਾ। ਉੱਥੇ ਹੀ ਸਾਰਾ ਖਲਾਰਾ, ਨਾ ਸਫਾਈ ਕਰਨੀ ਆ ਅਤੇ ਉੱਥੇ ਹੀ ਖਾਈ ਜਾਣਾ, ਉੱਥੇ ਹੀ ਸਾਰਾ ਸਮਾਨ ਰੱਖੀ ਜਾਣਾ। ਸੋ ਦੋਨੇ ਚੀਜ਼ਾਂ ਹੀ ਨੇ, ਚੰਗੇ ਮਾੜੇ ਲੋਕ ਹਰ ਕਿਤੇ ਹੁੰਦੇ ਆ। ਇਹਨੂੰ ਨਾ ਆਪਾਂ ਕਿਸੇ ਕੰਟਰੀ ਨਾਲ ਰਿਲੇਟ ਕਰ ਰਹੇ ਹਾਂ, ਸਾਰੇ ਕਿਤੇ ਹੁੰਦੇ ਆ। ਅਤੇ ਇੱਥੇ ਨਾਲ ਨਾਲ ਮੈਂ ਇਹ ਵੀ ਚੀਜ਼ ਕਵਰ ਕਰੂੰਗੀ ਕਿ ਇੱਥੇ ਹੁਣ ਸੁਸਾਈਡ ਰੇਟ ਬਹੁਤ ਜ਼ਿਆਦਾ ਵੱਧ ਰਹੇ ਨੇ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਅਨਇੰਪਲੋਇਮੈਂਟ। ਇੱਕ ਅਰਸ਼ਦੀਪ ਮੁੰਡਾ ਆ, ਹੁਣ ਥੋੜ੍ਹੇ ਦਿਨ ਪਹਿਲਾਂ ਹੀ ਉਹਦੀ ਵੀ ਡੈਥ ਹੋਈ ਆ। ਉਹਨੇ ਵੀ ਸੁਸਾਈਡ ਕਰ ਲਿਆ, ਜਾ ਕੇ ਫਾਹਾ ਲੈ ਲਿਆ, ਕਿਉਂਕਿ ਉਹਨੂੰ ਕੰਮ ਨਹੀਂ ਸੀ ਮਿਲ ਰਿਹਾ। ਉਹ ਉਹਦੇ ਨਾਲ ਦੇ ਮੁੰਡਿਆਂ ਨੇ ਵੀ ਦੱਸਿਆ, ਕਹਿੰਦੇ ਨਾ ਉਹ ਗੱਲ ਕਰਦਾ ਸੀ, ਮੁੰਡਾ ਸਰਦਾਰ ਸੀਗਾ, ਕਹਿ ਕਹਿ ਕੇ ਸਾਰੇ ਕੰਮ ਕਰਾਉਣੇ ਪੈਂਦੇ ਸੀ। ਕਹਿੰਦੇ ਅੰਦਰ ਹੀ ਫੋਨ 'ਤੇ ਹੀ ਲੱਗਿਆ ਰਹਿੰਦਾ ਸੀਗਾ, ਕਮਰੇ 'ਚ ਹੀ ਬੈਠਾ ਰਹਿੰਦਾ ਸੀਗਾ, ਸਾਰੇ ਕੰਮ ਕਹਿ ਕਹਿ ਕਰਾਉਣੇ ਪੈਂਦੇ ਸੀਗੇ। ਇੱਥੇ ਨਾ ਬੱਚੇ ਨੂੰ ਸਟ੍ਰੈਸ ਬਹੁਤ ਆ। ਉਹੀ ਗੱਲ ਆ ਗਈ ਕਿ ਜਦੋਂ ਤੁਹਾਡਾ ਬੱਚਾ ਦੂਰ ਆ, ਅਗਰ ਤੁਹਾਡਾ ਬੱਚਾ ਤੁਹਾਡੇ ਨਾਲ ਨਹੀਂ ਗੱਲ ਕਰ ਰਿਹਾ, ਔਰ ਜਿਹੜੇ ਕਹਿੰਦੇ ਸਾਨੂੰ ਟਾਈਮ ਨਹੀਂ ਲੱਗਦਾ, ਮੈਂ ਇਸ ਚੀਜ਼ ਨਾਲ ਬਿਲਕੁਲ ਐਗਰੀ ਨਹੀਂ ਹੈਗੀ। ਅਸੀਂ ਵੀ ਕੰਮ ਕਰਦੇ ਹਾਂ, ਅਸੀਂ ਵੀ ਦੋ ਦੋ ਸ਼ਿਫਟਾਂ ਕਰਦੇ ਹਾਂ। ਇੰਨਾ ਬਿਜੀ ਕੋਈ ਨਹੀਂ ਹੁੰਦਾ ਜਿਹਦੇ ਲਈ ਆਪਣੇ ਮਾਂ ਪਿਓ ਉਹਦੇ ਲਈ ਪੰਜ ਦਸ ਮਿੰਟ ਨਾ ਹੋਣ ਗੱਲ ਕਰਨ ਨੂੰ। ਅਗਰ ਤੁਹਾਡਾ ਬੱਚਾ ਗੱਲ ਹੀ ਨਹੀਂ ਕਰ ਰਿਹਾ ਕਈ ਕੁ ਦਿਨ, then something wrong ਆ, ਤੁਹਾਨੂੰ ਉਹਦੇ 'ਤੇ ਧਿਆਨ ਦੇਣ ਦੀ ਲੋੜ ਆ। ਉਹਦੇ ਨਾਲ ਗੱਲ ਕਰੋ, ਉਹਨੂੰ ਆਪਣੇ ਤਰੀਕੇ ਨਾਲ ਪੁੱਛਣ ਦੀ ਕੋਸ਼ਿਸ਼ ਕਰੋ ਕਿ ਜੇ ਤੈਨੂੰ ਕੋਈ ਪ੍ਰੋਬਲਮ ਆ, ਸਾਨੂੰ ਦੱਸ ਕੀ ਪ੍ਰੋਬਲਮ ਆ। ਜਦੋਂ ਤੁਹਾਡਾ ਬੱਚਾ ਇੱਥੇ ਆ ਰਿਹਾ, then you have to make sure ਕਿ ਤੁਹਾਨੂੰ ਇਹ ਚੀਜ਼ ਮਾਇੰਡ 'ਚ ਬਿਠਾਉਣੀ ਪੈਣੀ ਹੈ ਕਿ ਜ਼ਰੂਰੀ ਨਹੀਂ ਕਿ ਜੇ ਫਲਾਨਿਆਂ ਦੇ ਬੱਚੇ ਨੂੰ ਜਾਣ ਸਾਰ ਹੀ ਕੰਮ ਮਿਲ ਗਿਆ, ਤੁਹਾਡੇ ਬੱਚੇ ਨੂੰ ਵੀ ਮਿਲ ਜੂਗਾ।
ਜਦੋਂ ਅਸੀਂ ਕੰਪੈਰੀਜ਼ਨ ਕਰਨ ਲੱਗ ਜਾਂਦੇ ਹਾਂ, ਉੱਥੇ ਪ੍ਰੋਬਲਮ ਆਉਂਦੀ ਹੈ ਨਾ। ਕਈ ਵਾਰ ਬੱਚਿਆਂ ਨੂੰ ਪ੍ਰੈਸ਼ਰ ਵੀ ਹੁੰਦਾ ਪਿੱਛੋਂ ਕਿ ਉਹਨੂੰ ਤਾਂ ਕੰਮ ਮਿਲ ਗਿਆ, ਤੈਨੂੰ ਹਜੇ ਤੱਕ ਨਹੀਂ ਮਿਲਿਆ, ਤੈਨੂੰ ਇੰਨਾ ਚਿਰ ਹੋ ਗਿਆ, ਤੂੰ ਕੋਸ਼ਿਸ਼ ਨਹੀਂ ਕਰਦਾ ਹੋਣਾ। ਇਹ ਜੋ ਇੱਥੇ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਹਰ ਇੱਕ ਦੀ ਲੱਕ ਅਲੱਗ, ਹਰ ਇੱਕ ਹਰ ਬੱਚਾ ਕੋਸ਼ਿਸ਼ ਤਾਂ ਕਰਦਾ ਆ ਕੰਮ ਲੱਭਣ ਦੀ। ਸੋ ਇਹ ਚੀਜ਼ ਮੈਂ ਹੰਡਰਡ ਐਂਡ ਟੈਨ ਪਰਸੈਂਟ ਕਹਿ ਸਕਦੀ ਹਾਂ ਵੀ ਅੱਜ ਦੇ ਸਮੇਂ ਜੇ ਬੱਚੇ ਨੇ ਆਉਣਾ, then ਮਾਂ ਪਿਓ ਨੂੰ ਵੀ ਸਟਰੋਂਗ ਹੋਣਾ ਪੈਣਾ ਅਤੇ ਬੱਚੇ ਨੂੰ ਵੀ ਮੈਂਟਲੀ ਸਟਰੋਂਗ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜੀ ਆਈ ਸੀ ਵੱਧ ਗਈ, ਫੀਸਾਂ ਵੱਧ ਗਈਆਂ। ਜਿੱਥੇ ਜੀ ਆਈ ਸੀ ਦਸ ਹਜ਼ਾਰ ਸਮਥਿੰਗ ਸੀਗੀ, ਵੀਹ ਹਜ਼ਾਰ ਕੁਛ ਹੋ ਗਈ, ਆਲਮੋਸਟ ਡਬਲ ਹੋ ਗਈ। ਚਾਹੇ ਉਹ ਜੀ ਆਈ ਸੀ ਤੁਹਾਡੀ ਹੁੰਦੀ ਆ, ਪਰ ਇੱਕ ਵਾਰੀ ਤਾਂ ਆਪਾਂ ਨੂੰ ਲਾਉਣੇ ਪੈਣੇ ਆ ਨਾ ਪੈਸੇ, ਇੱਕ ਵਾਰੀ ਤਾਂ ਅਕਾਊਂਟ 'ਚ ਰੱਖਣੇ ਪੈਣੇ ਆ, ਕਿਵੇਂ ਤਿਵੇਂ ਕਰਕੇ ਐਡਜਸਟ ਕਰਨੇ ਪੈਣੇ ਆ। ਸੋ ਉਹਦੇ ਕਰਕੇ ਬਜਟ ਵੱਧ ਗਿਆ ਹੁਣ ਸਟੂਡੈਂਟ ਵੀਜ਼ੇ ਦਾ ਵੀ। ਜ਼ਰੂਰੀ ਨਹੀਂ ਗਾ ਕਿ ਸਾਰਿਆਂ ਨੂੰ ਆਉਣ ਸਾਰ ਹੀ ਕੰਮ ਮਿਲੂਗਾ। ਕਈ ਬੱਚੇ ਬਹੁਤ ਲੱਕੀ ਆ ਜਿਹੜੇ ਅੱਜ ਵੀ ਆਉਣ ਸਾਰ ਉਹਨਾਂ ਨੂੰ ਕੰਮ ਮਿਲ ਰਿਹਾ, ਇੰਨੀ ਜਿੱਥੇ ਕਿ ਜਿੱਥੇ ਕਿ ਸਾਰੇ ਪਾਸੇ ਅਨਇੰਪਲੋਇਮੈਂਟ ਹੋਈ ਹੋਈ ਆ। ਪਰ ਉੱਥੇ ਕਈ ਇਹ ਨੇ ਜਿਨ੍ਹਾਂ ਨੂੰ ਛੇ ਛੇ ਮਹੀਨੇ ਹੋ ਗਏ, ਚਾਰ ਚਾਰ ਮਹੀਨੇ ਹੋ ਗਏ, ਕੰਮ ਨਹੀਂ ਮਿਲਿਆ। ਫਿਰ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਆਪਣੇ ਆਪ ਨੂੰ ਸਟਰੋਂਗ ਕਰਨ ਦੀ ਬਹੁਤ ਲੋੜ ਹੁੰਦੀ ਹੈ। ਜਦੋਂ ਵੀ ਆਪਾਂ ਡਿਸੀਜਨ ਬਣਾਉਂਦੇ ਹਾਂ, then ਇਹ ਚੀਜ਼ਾਂ ਨੂੰ ਕੰਸੀਡਰ ਕਰਨਾ ਪੈਣਾ। ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਤੁਹਾਡੇ ਨਾਲ ਡਿਸਕਸ ਕਰਨ ਦਾ ਕਿ ਤੁਹਾਨੂੰ ਇਹ ਚੀਜ਼ਾਂ ਨਾਲ ਨਾਲ ਲੈ ਕੇ ਚੱਲਣੀਆਂ ਪੈਣੀਆਂ ਨੇ। ਜੇ ਆਪਾਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਤੁਰਾਂਗੇ ਤਾਂ ਅੱਗੇ ਕੁਛ ਵੀ ਹੋ ਸਕਦਾ। ਹੋਪ ਆਪਾਂ ਸਾਰੀਆਂ ਚੀਜ਼ਾਂ ਮੇਨ ਜਿਹੜੀਆਂ ਨੇ ਇਹਦੇ ਵੀਡੀਓ ਦੇ ਵਿੱਚ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਹਾਡਾ ਜਿਹੜਾ ਫੈਸਲਾ ਤੁਹਾਡਾ ਪਰਸਨਲ ਹੋਣਾ ਚਾਹੀਦਾ। ਮੈਂ ਖੁਦ ਵੀ ਇਹ ਚੀਜ਼ਾਂ 'ਤੇ ਬਲੀਵ ਕਰਦੀ ਹਾਂ, ਮੈਂ ਵੀ ਬਹੁਤ ਚੀਜ਼ਾਂ ਸੁਣਦੀ ਹਾਂ, ਦੇਖਦੀ ਹਾਂ, ਪਰ ਜੋ ਡਿਸੀਜਨ ਲੈਣਾ ਹੁੰਦਾ ਮੈਂ ਆਪਣੀ ਫੈਮਿਲੀ ਨਾਲ ਬੈਠ ਕੇ, ਆਪਣੇ ਆਪ ਨਾਲ ਡਿਸਕਸ ਕਰਕੇ ਫਿਰ ਮੈਨੂੰ ਜ਼ਿਆਦਾ ਮੈਂ ਪ੍ਰੈਫਰ ਕਰਦੀ ਹਾਂ, ਤਾਂ ਕਿ ਅੱਗੇ ਜਾ ਕੇ ਜਦੋਂ ਵੀ ਤੁਹਾਨੂੰ ਕੁਛ ਵੀ ਲੱਗਦਾ, ਐਟਲੀਸਟ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਹਾਂ, ਇਹ ਮੇਰਾ ਡਿਸੀਜਨ ਸੀਗਾ ਅਤੇ ਹੁਣ ਮੈਨੂੰ ਪਤਾ ਹੈ ਕਿ ਇਹਨੂੰ ਮੈਂ ਕਿਵੇਂ ਟੈਕਲ ਕਰਨਾ, ਕਿਵੇਂ ਹੈਂਡਲ ਕਰਨਾ ਇਹਨਾਂ ਚੀਜ਼ਾਂ ਨੂੰ। ਕਿਉਂਕਿ ਅੱਜ ਦੇ ਸਮੇਂ ਤੁਹਾਨੂੰ ਤੁਹਾਡੀ ਇਨਕਮ ਜਿਹੜੀ ਹੈਗੀ ਆ, ਜਦੋਂ ਸਟੂਡੈਂਟ ਵੀ ਆਉਂਦਾ ਉਹਦੇ ਫੰਡ ਜਿਹੜੇ ਆ ਵੱਧ ਗਏ ਆ, ਤੁਹਾਨੂੰ ਆਪਣੇ ਜਿਹੜੇ ਅਕਾਊਂਟ ਦੇ ਵਿੱਚ ਪ੍ਰੋਪਰ ਫੰਡਸ ਵਗੈਰਾ ਮੇਨਟੇਨ ਰੱਖਣੇ ਪੈਣੇ ਆ। ਸੋ ਮੇਕ ਸ਼ੋਰ ਕਰਨਾ ਪੈਣਾ ਕਿ ਜੇ ਸਾਡੇ ਬੱਚੇ ਨੂੰ ਜਾ ਕੇ ਕੰਮ ਨਹੀਂ ਵੀ ਮਿਲਦਾ ਤਾਂ ਸੋ that ਕਿ ਅਸੀਂ ਥੋੜ੍ਹੀ ਬਹੁਤੀ ਉਹਦੀ ਮਦਦ ਕਰ ਸਕੀਏ। ਹੋ ਸਕਦਾ ਤੁਹਾਨੂੰ ਫੀਸ ਭੇਜਣੀ ਵੀ ਪੈ ਜੇ ਪਿੱਛੋਂ। ਬਹੁਤ ਲੋਕੀ ਆ, ਮੈਂ ਤਾਂ ਖੁਦ ਵੀ ਸਾਡੇ ਨੋਨ 'ਚੋਂ ਕਿੰਨੇ ਦੇਖੇ ਜਿਨ੍ਹਾਂ ਨੇ ਫੀਸਾਂ ਮੰਗਾਈਆਂ ਨੇ। ਉੱਥੇ ਉਹ ਵੀ ਬੱਚੇ ਆ ਜਿਨ੍ਹਾਂ ਨੇ ਆਪਣੀਆਂ ਫੀਸਾਂ ਆਪ ਕੱਢ ਕੇ ਥੋੜ੍ਹਾ ਬਹੁਤਾ ਖਰਚਾ ਘਰਦਿਆਂ ਨੂੰ ਵੀ ਭੇਜਿਆ। ਕਿਉਂਕਿ ਮੈਂ ਜਦੋਂ ਆਈ ਸੀਗੀ ਉਦੋਂ ਕੰਮ ਹੈਗਾ ਵੀ ਸੀ, ਮਿਲਿਆ ਵੀ ਆ, ਕੀਤਾ ਵੀ ਆ ਕੰਮ ਫੁੱਲ ਟਾਈਮ, ਫੀਸਾਂ ਵੀ ਆਪ ਕੱਢੀਆਂ ਨੇ, ਸਾਰਾ ਕੁਛ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਹੂੰਗੀ ਕਿ ਹਾਂ ਮੈਂ ਕੀਤਾ। ਮੈਂ ਸਿਚੁਏਸ਼ਨ ਵੀ ਹੁੰਦੀ ਹੈ, ਹਾਲਾਤ ਵੀ ਉਹ ਹੁੰਦੇ ਆ। ਹਰ ਬੱਚਾ ਹੀ ਚਾਹੁੰਦਾ ਤਾਂ ਹੈਗਾ ਕੋਸ਼ਿਸ਼, ਬਹੁਤ ਘੱਟ ਬੱਚੇ ਆ ਜਿਹੜੇ ਥੋੜ੍ਹਾ ਜਿਹਾ ਇੱਧਰ ਉੱਧਰ ਦਾ ਰੱਖਦੇ ਆ ਵੀ ਹਾਂ ਅਸੀਂ ਆਪਣੇ ਸ਼ੌਂਕ ਪੂਰੇ ਕਰ ਲਈਏ, ਨਾਲ ਨਾਲ ਅਸੀਂ ਇਹ ਕਰ ਲਈਏ। ਜ਼ਿਆਦਾਤਰ ਬੱਚੇ ਤਾਂ ਸੋਚਦੇ ਹੀ ਆ, ਮਾਂ ਪਿਓ ਦਾ ਵੀ ਸੋਚਦੇ ਆ। ਡਿਪੈਂਡ ਕਰਦਾ ਹੁੰਦਾ ਕਿ ਰਾਈਟ now situation ਕੀ ਚੱਲ ਰਹੀ ਹੈ, ਸੋ ਉਹਦੇ ਅਕੋਰਡਿੰਗ ਹੀ ਚੱਲਣਾ ਪੈਂਦਾ ਸਾਰਿਆਂ ਨੂੰ। ਕੋਈ ਵੀ ਪੁਆਇੰਟ ਰਹਿ ਗਿਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜਿੰਨੀ ਹੋ ਸਕੇ ਮੇਰੇ ਤੋਂ ਕੋਸ਼ਿਸ਼, ਜਿੰਨੀ ਵੀ ਮੈਨੂੰ ਨੌਲੇਜ ਆ, ਮੈਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਨ ਦੀ ਕੋਸ਼ਿਸ਼ ਕਰੂੰਗੀ। ਅੱਜ ਵੀ ਜਿਹੜੀਆਂ ਚੀਜ਼ਾਂ ਡਿਸਕਸ ਕੀਤੀਆਂ ਨੇ, ਮੈਂ ਅੱਖੀਂ ਦੇਖੀਆਂ ਨੇ, ਐਕਸਪੀਰੀਅੰਸ ਕੀਤੀਆਂ ਨੇ, because ਮੈਂ ਚਾਰ ਸਾਲਾਂ ਤੋਂ ਸ਼ੇਅਰਿੰਗ ਵਿੱਚ ਹੀ ਰਹਿ ਰਹੀ ਹਾਂ। ਬਹੁਤ ਸਾਰੀਆਂ ਕੁੜੀਆਂ ਆਈਆਂ, ਬਹੁਤ ਸਾਰੀਆਂ ਕੁੜੀਆਂ ਗਈਆਂ, ਸਾਰਿਆਂ ਦਾ ਬਿਹੇਵੀਅਰ ਦੇਖਿਆ, ਸਾਰਿਆਂ ਦਾ ਤਰੀਕਾ ਦੇਖਿਆ ਕਿ ਕੀ ਕਰਦੀਆਂ ਨੇ, ਕਿਵੇਂ ਕਰਦੀਆਂ ਨੇ। ਚੰਗੀਆਂ ਵੀ ਆਈਆਂ ਅਤੇ ਦੂਜੀਆਂ ਵੀ ਦੇਖੀਆਂ।
ਸੋ ਇਹ ਤੁਹਾਡੇ 'ਤੇ ਹੁੰਦਾ। ਔਰ ਇੱਕ ਚੀਜ਼ ਮੈਂ ਇੱਥੇ ਵੀ ਕਲੀਅਰ ਕਰਨੀ ਚਾਹੁੰਦੀ ਹਾਂ, ਜਿਹੜੇ ਲੋਕ ਕਹਿੰਦੇ ਆ ਕਿ ਹਾਂ ਜੇ ਤੁਸੀਂ ਇਹਦੇ 'ਚ ਰਹੋਗੇ ਇੱਦਾਂ ਹੋ ਜੂ, ਇੱਦਾਂ ਰਹੂਗਾ, ਇੱਦਾਂ ਕਦੇ ਨਹੀਂ ਹੁੰਦਾ ਜਦੋਂ ਤੱਕ ਤੁਹਾਡੀ ਕੋਸ਼ਿਸ਼ ਨਹੀਂ ਹੈਗੀ ਉਸ ਤਰ੍ਹਾਂ ਬਣਨ ਦੀ। ਕੋਈ ਤੁਹਾਨੂੰ ਧੱਕੇ ਨਾਲ ਉਸ ਚੀਜ਼ 'ਚ ਇਨਵੋਲਵ ਨਹੀਂ ਕਰ ਸਕਦਾ। ਮੇਰਾ ਐਵੇਂ ਹੁੰਦਾ ਕਿ ਮੈਨੂੰ ਲੱਗਦਾ ਹੈ ਕਿ ਜੇ ਮੈਨੂੰ ਕਿਸੇ ਤੋਂ ਨੈਗੇਟਿਵ ਵਾਈਬ ਆ ਜੇ ਜਾਂ ਮੈਨੂੰ ਲੱਗਦਾ ਕਿ ਇਹ ਬੰਦਾ ਰਿਐਕਟ ਸਹੀ ਨਹੀਂ ਕਰ ਰਿਹਾ ਜਾਂ ਇਹਦੀਆਂ ਆਦਤਾਂ ਮੈਨੂੰ ਥੋੜ੍ਹੀਆਂ ਜਿਹੀਆਂ ਇੱਦਾਂ ਲੱਗ ਰਹੀਆਂ ਨੇ, ਮੈਂ ਅਵੋਇਡ ਕਰਦੀ ਹੁੰਦੀ ਹਾਂ। ਮੈਂ ਵੈਸੇ ਵੀ ਥੋੜ੍ਹੀ ਇੰਟਰੋਵਰਟ ਆ, ਮੈਂ ਕੋਸ਼ਿਸ਼ ਨਹੀਂ ਕਰਦੀ, ਇੱਥੇ ਮੇਰਾ ਕੋਈ ਫਰੈਂਡ ਸਰਕਲ ਨਹੀਂ, ਨਾ ਮੈਂ ਬਣਾਇਆ ਨਾ ਮੈਨੂੰ ਪਸੰਦ ਆ। ਕਿਉਂਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ 'ਚ ਹੋ ਜਾਂਦੇ ਹੋ, ਫਿਰ ਤੁਸੀਂ ਆਪਣੇ ਆਪ 'ਤੇ ਫੋਕਸ ਨਹੀਂ ਕਰ ਪਾਓਗੇ ਕਦੇ ਵੀ। ਫਿਰ ਤੁਸੀਂ ਕਦੇ ਬਾਹਰ ਮੂਵੀ ਦੇਖਣ ਚੱਲ ਗਏ, ਘੁੰਮਣ ਚੱਲ ਗਏ, ਫਰੈਂਡ ਤੁਹਾਡੇ ਲਈ ਫਿਰ ਤੁਹਾਡਾ ਜਿਹੜਾ ਇੱਕ ਦਾਇਰਾ ਹੁੰਦਾ ਨਾ ਫਰੈਂਡ ਸਰਕਲ ਦਾ ਹੀ ਬਣ ਕੇ ਰਹਿ ਜਾਂਦਾ, ਤੁਹਾਡੀ ਆਪਣੀ ਸੋਚ ਉੱਥੇ ਖਤਮ ਹੋ ਜਾਂਦੀ ਹੈ। ਫਿਰ ਕਿਸੇ ਨੂੰ ਵਧੀਆ ਲੱਗਦਾ ਫਰੈਂਡਸ ਨਾਲ ਰਹਿਣਾ, ਫਰੈਂਡਸ ਨਾਲ ਗੱਲਾਂ ਕਰਨੀਆਂ, ਸੋ ਹਰ ਇੱਕ ਦਾ ਆਪਣਾ ਹੁੰਦਾ, ਜਿਹਨੂੰ ਜਿਵੇਂ ਸਹੀ ਲੱਗੇ। ਮੈਨੂੰ ਹੁੰਦਾ ਹੈ ਕਿ ਮੈਂ ਥੋੜ੍ਹਾ ਆਪਣੇ ਆਪ 'ਤੇ ਜ਼ਿਆਦਾ ਧਿਆਨ ਦੇਵਾਂ, ਆਪਣੇ ਆਪ 'ਤੇ ਵਰਕਆਊਟ ਕਰਾਂ। ਧੱਕੇ ਨਾਲ ਕਿਸੇ ਨੂੰ ਮਾੜਾ ਨਹੀਂ ਬਣਾ ਸਕਦਾ ਕੋਈ, ਧੱਕੇ ਨਾਲ ਕਿਸੇ ਨੂੰ ਬਦਲ ਨਹੀਂ ਸਕਦਾ ਜਦੋਂ ਤੱਕ ਤੁਸੀਂ ਖੁਦ ਨਹੀਂ ਚਾਹੁੰਦੇ ਹੈਗੇ। ਕੋਈ ਤੁਹਾਨੂੰ ਘਰੋਂ ਚੱਕ ਕੇ ਨਹੀਂ ਲਿਜਾਉਂਦਾ, ਅਗਰ ਤੁਸੀਂ ਖੁਦ ਚੱਲ ਕੇ ਜਾਂਦੇ ਹੋ ਉਸ ਰਾਹ ਦੇ ਉੱਤੇ ਤਾਂ ਹੀ ਅੱਗੇ ਜਾ ਕੇ ਇਹ ਕੁਛ ਹੁੰਦਾ। ਆਪਣੇ ਬੱਚੇ ਨੂੰ ਵੀ, ਖਾਸ ਕਰਕੇ ਜਿਹੜੇ ਆਪਣੇ ਬੱਚੇ ਪਲੱਸ ਟੂ ਕਰਕੇ ਆਉਂਦੇ, ਕਈ ਬੱਚੇ ਐਵੇਂ ਦੇ ਹੁੰਦੇ ਆ ਨਹੀਂ ਵੀ ਇੰਨਾ ਹੁੰਦਾ, ਕੋਸ਼ਿਸ਼ ਕਰਿਆ ਕਰੋ ਉਹਨਾਂ ਨੂੰ ਵੀ ਵੀ ਜਦੋਂ ਜ਼ਿਆਦਾ ਫਰੈਂਡ ਸਰਕਲ ਇੱਥੇ ਬਣਾਉਣ ਦੀ ਲੋੜ ਨਹੀਂ ਅੱਜ ਕੱਲ੍ਹ। ਜੇ ਤੁਹਾਨੂੰ ਕੋਈ ਲੱਗਦਾ ਵੀ ਆ ਤੁਹਾਡੇ ਨਾਲ ਦੀ ਕੁੜੀ ਰਹਿੰਦੀ, ਮੁੰਡਾ ਰਹਿੰਦਾ, ਤੁਹਾਨੂੰ ਲੱਗਦਾ ਕਿ ਸਹੀ ਨਹੀਂ ਆ ਜਾਂ ਇਹ ਕਦੇ ਕੋਈ ਇਹੋ ਜਿਹੇ ਥਾਵੇਂ ਜਾਂਦਾ ਜਿੱਥੇ ਇਹਨੂੰ ਨਹੀਂ ਜਾਣਾ ਚਾਹੀਦਾ, ਤਾਂ ਅਵੋਇਡ ਕਰਿਆ ਕਰੋ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿੰਨੇ ਜ਼ਿਆਦਾ ਕੇਸ ਸੁਣੀਦੇ ਆ, ਅਗਰ ਤੁਸੀਂ ਕਿਸੇ ਨਾਲ ਬਹਿਸਣ ਦੀ ਵੀ ਕੋਸ਼ਿਸ਼ ਕਰੋਗੇ, ਅਗਲਾ ਮਿੰਟ ਲਾਉਂਦਾ ਆ ਉਹ ਚੀਜ਼ ਨੂੰ ਸੌਰਟ ਆਊਟ ਕਰਨ ਦੇ ਲਈ। ਸੋ ਉਹਨਾਂ ਚੀਜ਼ਾਂ 'ਚ ਕੋਈ ਫਾਇਦਾ ਨਹੀਂ ਹੁੰਦਾ। ਪਿੱਛੇ ਤੁਹਾਡੇ ਘਰ ਦੇ ਜਿਹੜੇ ਏਡੀ ਦੂਰ ਮਾਵਾਂ ਰੋਂਦੀਆਂ ਦੇਖੀਆਂ ਨਹੀਂ ਜਾਂਦੀਆਂ, ਕੀ ਉਹਨਾਂ ਦੇ ਹਾਲਾਤ ਬਣਦੇ ਆ ਬਾਅਦ ਦੇ ਵਿੱਚ, ਕਿਸੇ ਦਾ ਕੁਛ ਨਹੀਂ ਜਾਂਦਾ। ਇਹਨਾਂ ਦੇਸ਼ਾਂ ਦੇ ਵਿੱਚ ਅੱਜ ਦੇ ਸਮੇਂ ਖਾਸ ਕਰਕੇ ਬਹੁਤ ਧਿਆਨ ਨਾਲ ਰਹਿਣ ਦੀ ਲੋੜ ਆ, ਬਹੁਤ ਜ਼ਿਆਦਾ। ਬਾਕੀ ਚੰਗੇ ਮਾੜੇ ਲੋਕ ਹਰ ਕਿਤੇ ਹੁੰਦੇ ਆ, ਚੰਗਾ ਮਾੜਾ ਸਮਾਂ ਵੀ ਹਰ ਕਿਤੇ ਦੇਖਿਆ ਜਾਂਦਾ। ਇਹ ਵੀ ਨਹੀਂ ਹੈਗਾ ਕਿ ਅੱਜ ਜੇ ਥੋੜ੍ਹਾ ਕੰਮ ਘੱਟ ਆ ਸਦਾ ਹੀ ਰਹੂਗਾ, ਪਹਿਲਾਂ ਬਹੁਤ ਕੰਮ ਸੀਗੇ, ਬਹੁਤ ਕੰਮ ਮਿਲੇ ਲੋਕਾਂ ਨੂੰ। ਸੋ ਇਹ ਸਿਸਟਮ ਐਵੇਂ ਹੀ ਵਰਕ ਕਰਦਾ ਅਤੇ ਐਵੇਂ ਹੀ ਚੱਲੀ ਜਾਣਾ। ਬਾਕੀ ਡੀਮੋਟੀਵੇਟ ਨਾ ਹੋਇਆ ਕਰੋ, ਸਿਰਫ ਉਹ ਤੋਂ ਆਈਡੀਆ ਲਿਆ ਕਰੋ ਜਿਹੜੇ ਵੀ ਚੀਜ਼ਾਂ ਸੁਣਦੇ ਹੋ, ਦੇਖਦੇ ਹੋ। I hope video ਕਾਫੀ ਲੰਮੀ ਹੋ ਗਈ ਆਪਣੀ, ਸੋ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਸੀਗੀਆਂ ਮੈਨੂੰ ਲੱਗੀਆਂ ਮੈਂ ਤੁਹਾਡੇ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਸਭ ਤੋਂ ਮੇਨ ਚੀਜ਼ ਜਿਹੜੀ ਆ ਰਹਿ ਗਈ ਡਿਸਕਸ ਕਰਨੀ, ਉਹ ਇਹ ਸੀ ਕਿ ਜਦੋਂ ਅਸੀਂ ਇੰਡੀਆ ਹੁੰਦੇ ਹਾਂ ਉਦੋਂ ਸਾਨੂੰ ਹਰ ਇੱਕ ਦਾ ਮਾਈਂਡ ਸੈੱਟ ਹੋਰ ਹੁੰਦਾ, ਪਰ ਇੱਥੇ ਆ ਕੇ ਰਿਸ਼ਤਿਆਂ ਦਾ ਪਤਾ ਲੱਗਦਾ, ਸਾਰੀ ਚੀਜ਼ ਦਾ ਪਤਾ ਲੱਗਦਾ। ਤੁਸੀਂ ਬਹੁਤ ਹੀ ਲੱਕੀ ਹੋ ਸਕਦੇ ਹੋ ਅਗਰ ਤੁਹਾਡਾ ਰਿਸ਼ਤੇਦਾਰ ਤੁਹਾਡੇ ਤੋਂ ਰੈਂਟ ਨਹੀਂ ਲੈ ਰਿਹਾ। ਮੋਸਟਲੀ ਇੱਥੇ ਸਾਰੇ ਰੈਂਟ ਲੈਂਦੇ ਆ। ਕਈ ਵਾਰੀ ਜਦੋਂ ਤੁਸੀਂ ਰਿਸ਼ਤੇਦਾਰੀ 'ਚ ਰਹਿੰਦੇ ਹੋ, ਬੱਚੇ ਨੂੰ ਡਬਲ ਟੌਰਚਰ ਹੋ ਜਾਂਦਾ ਮੈਂਟਲੀ, ਕਿਉਂਕਿ ਰਿਸ਼ਤੇਦਾਰਾਂ ਦੇ ਵਿੱਚ ਰਹਿਣਾ ਥੋੜ੍ਹਾ ਜਿਹਾ ਇਹ ਹੁੰਦਾ ਬੱਚੇ ਨੂੰ ਵੀ ਵੀ ਮੈਂ ਉਹਨਾਂ ਦੇ ਅੰਡਰ ਰਹਿ ਰਿਹਾ, ਹਰ ਚੀਜ਼ ਸੁਣਨੀ ਪੈ ਰਹੀ ਹੈ, ਦੇਖਣੀ ਪੈ ਰਹੀ ਹੈ। ਜਦੋਂ ਬੱਚਾ ਸ਼ੇਅਰਿੰਗ 'ਚ ਰਹਿੰਦਾ ਉਹਦੇ 'ਤੇ ਕੋਈ ਇੰਨਾ ਬਰਡਨ ਨਹੀਂ ਹੁੰਦਾ, ਉਹਨੇ ਸਾਰਾ ਕੰਮ ਆਪ ਕਰਨਾ ਹੁੰਦਾ। ਇਹ ਵੀ ਕੇਸ ਮੈਂ ਇੱਥੇ ਬਹੁਤ ਦੇਖਿਆ, ਬੱਚਾ ਅੰਦਰੋਂ ਅੰਦਰ ਹੀ ਘੁੱਟਦਾ ਰਹਿੰਦਾ। ਪੇਰੈਂਟਸ ਨੂੰ ਇਹ ਲੱਗਦਾ ਹੁੰਦਾ ਉੱਥੇ ਬੈਠੇ ਨੂੰ ਕਿ ਕੋਈ ਨਹੀਂ ਪੁੱਤ, ਇਹ ਤਾਂ ਆਪਣਾ ਰਿਸ਼ਤੇਦਾਰ ਆ, ਫਿਰ ਕੀ ਹੋ ਗਿਆ ਜੇ ਕਹਿ ਦਿੰਦਾ। ਪਰ ਇੱਥੇ ਬੱਚਾ ਕਈ ਵਾਰੀ ਜੋ ਸਹਿੰਦਾ ਆਪਾਂ ਨੂੰ ਨਹੀਂ ਪਤਾ ਉਹਦੇ ਘਰ ਦੇ ਵਿੱਚ ਉਹਨੂੰ ਕੀ ਕੀ ਕਿਹਾ ਜਾ ਰਿਹਾ, ਉਹਨੂੰ ਮੈਂਟਲੀ ਕਿੰਨਾ ਕੁ ਟੌਰਚਰ ਕੀਤਾ ਜਾ ਰਿਹਾ, ਕੀ ਕੀ ਉਹਨੂੰ ਸੁਣਨਾ ਪੈ ਰਿਹਾ। ਸੋ ਬਹੁਤ ਬੱਚਿਆਂ ਦੇ ਮੂੰਹ ਬੱਸ 'ਚ ਵੀ ਬੈਠੇ ਹੁੰਦੇ ਆ, ਫੋਨ 'ਤੇ ਲੱਗੀਆਂ ਹੁੰਦੀਆਂ ਨੇ, ਘਰਦਿਆਂ ਨਾਲ ਲੱਗੀਆਂ ਹੁੰਦੀਆਂ ਨੇ, ਅੱਜ ਮੈਨੂੰ ਇਹ ਕਹਿ ਤਾ, ਅੱਜ ਮੈਨੂੰ ਉਹ ਕਹਿ ਤਾ, ਮੈਂ ਨਹੀਂ ਇੱਥੇ ਰਹਿਣਾ, ਮੈਂ ਇੱਦਾਂ, ਮੈਂ ਰੈਂਟ ਵੀ ਦਿੰਦੀ ਹਾਂ, ਮੈਂ ਰੈਂਟ ਦਿੰਦਾ, ਮੈਂ ਕਿਹੜਾ ਫਰੀ ਰਹਿਣਾ।
ਸੋ ਕੋਸ਼ਿਸ਼ ਕਰਿਆ ਕਰੋ ਆਪਣੇ ਬੱਚੇ ਨੂੰ ਸੁਣਨ ਦੀ। ਅਗਰ ਤੁਹਾਡਾ ਬੱਚਾ ਤੁਹਾਨੂੰ ਕੁਛ ਕਹਿ ਰਿਹਾ ਆ, ਦੱਸ ਰਿਹਾ ਆ, ਥੋੜ੍ਹਾ ਜਿਹਾ ਉਹਨਾਂ ਨੂੰ ਸੀਰੀਅਸ ਲਿਆ ਕਰੋ ਕਿ ਅਗਰ ਬੱਚਾ ਵਾਰ-ਵਾਰ ਕੋਈ ਗੱਲ ਕਰ ਰਿਹਾ ਤਾਂ ਕੁਛ ਤਾਂ ਹੋਊਗਾ ਉਹਦੇ ਵਿੱਚ। ਜਦੋਂ ਅਸੀਂ ਨਹੀਂ ਸੁਣਦੇ, ਫਿਰ ਬੱਚਾ ਮੈਂਟਲੀ ਅਪਸੈਟ ਹੋ ਜਾਂਦਾ, ਫਿਰ ਉਹਦੇ ਕੋਲ ਇੱਕ ਹੀ ਰਸਤਾ ਬਚਦਾ, ਉਹ ਹੁੰਦਾ ਡਿਪਰੈਸ਼ਨ ਦਾ। ਅੱਜ ਕੱਲ੍ਹ ਜਿਹੜੇ ਕੇਸ ਆ ਜ਼ਿਆਦਾਤਰ ਸੁਸਾਈਡ ਦੇ, ਕੁਛ ਵੀ ਆ, ਉਹ ਡਿਪਰੈਸ਼ਨ ਕਰਕੇ ਹੀ ਹੋ ਰਹੇ ਨੇ, ਕਿਉਂਕਿ ਉੱਥੇ ਬੈਠਿਆਂ ਨੂੰ ਇੱਕ ਹੋਰ ਮਾਇੰਡ ਐਂਗਲ ਤੋਂ ਦੇਖ ਰਹੇ ਹੋ ਤੁਸੀਂ, ਇੱਥੇ ਦਾ ਹਿਸਾਬ ਕਿਤਾਬ ਹੋਰ ਆ। ਇੱਥੇ ਹੁਣ ਮੈਂ ਕੀ ਕਵਾਂ, ਥੋੜ੍ਹਾ ਜਿਹਾ ਕੌੜਾ ਸੱਚ ਹੀ ਹੈ ਵੀ ਇੱਥੇ ਕੋਈ ਰਿਸ਼ਤੇਦਾਰ ਨਹੀਂ ਕਿਸੇ ਦਾ, ਕੋਈ ਕੁਛ ਨਹੀਂ, ਔਰ ਕਸੂਰ ਉਹਨਾਂ ਦਾ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਵੀ ਅੱਗੇ ਮੋਰਗੇਜਾਂ ਦੇਣੀਆਂ ਨੇ, ਰੈਂਟ ਦੇਣੇ ਨੇ, ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ। ਸੋ ਹਰ ਬੰਦਾ ਹੀ ਇੱਥੇ ਰੈਂਟ ਲੈਂਦਾ ਆ, ਕਿਉਂਕਿ ਉਹਨਾਂ ਨੇ ਵੀ ਅੱਗੇ ਆਪਣੇ ਬੱਚੇ ਪਾਲਣੇ ਆ, ਆਪਣੇ ਖਰਚੇ ਕਰਨੇ ਆ। ਸੋ ਕਈ ਵਾਰ ਅਸੀਂ ਗੁੱਸਾ ਕਰ ਲੈਂਦੇ ਹਾਂ ਕਿ ਲੈ ਸਾਡਾ ਰਿਸ਼ਤੇਦਾਰ ਆ, ਸਾਡੇ ਬੱਚੇ ਤੋਂ ਹੀ ਰੈਂਟ ਲਈ ਜਾਂਦਾ। ਉਹਨਾਂ ਦੀ ਵੀ ਅੱਗੇ ਮਜਬੂਰੀਆਂ ਨੇ, ਕਿਉਂਕਿ ਜੇ ਉਹ ਇਹ ਨਹੀਂ ਕਰਨਗੇ ਤਾਂ ਉਹ ਖੁਦ ਔਖੇ ਹੋਣਗੇ। ਸਰਕਲ ਐਵੇਂ ਹੀ ਚੱਲਦਾ। ਇਹ ਜੋ ਦਿਖਦੀ ਹੈ ਦੁਨੀਆ, ਮੈਂ ਇੱਥੇ ਕਿਤੇ ਵੀ ਖੜ੍ਹ ਕੇ ਵਧੀਆ ਜਿਹੀ ਫੋਟੋ ਪਾ ਦੂੰਗੀ, ਤਾਂ ਇਹਦਾ ਮਤਲਬ ਇਹ ਨਹੀਂ ਗਾ ਕਿ ਮੈਂ ਸਾਰਾ ਦਿਨ ਫੋਟੋ ਹੀ ਖਿੱਚੀ ਜਾਂਦੀ ਹਾਂ। ਸੋ ਇੱਕ ਦੇਖਣ ਦੀ ਲਾਈਫ ਹੋਰ ਹੁੰਦੀ ਹੈ, ਪਰ ਐਕਚੁਅਲ ਲਾਈਫ ਹੋਰ ਆ। ਸੋ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਜੇ ਸਮਝ ਕੇ ਚੱਲਾਂਗੇ ਤਾਂ ਰਿਸ਼ਤੇ ਖਰਾਬ ਵੀ ਨਹੀਂ ਹੋਣਗੇ, ਬੈਲੈਂਸ ਬਣਿਆ ਰਹਿੰਦਾ। ਜੇ ਆਪਾਂ ਸਾਰਾ ਪ੍ਰੈਸ਼ਰ ਇੱਕ ਬੰਦੇ 'ਤੇ ਸਿੱਟ ਦਿੰਦੇ ਹਾਂ, ਫਿਰ ਉਹ ਚੀਜ਼ਾਂ ਕੰਪਲੀਕੇਟਡ ਹੋ ਜਾਂਦੀਆਂ ਨੇ। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਮਝਣ ਦੀ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋਗੇ ਕਿ ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦੀ ਸੀਗੀ। ਫਿਰ ਵੀ ਜੇ ਕੋਈ ਕੁਐਸਚਨ ਰਹਿ ਗਿਆ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ। ਜਲਦੀ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖਿਓ, ਪੋਜ਼ੀਟਿਵ ਰਹੋ। ਸਤਿ ਸ਼੍ਰੀ ਅਕਾਲ।